ਪਹਿਲਾਂ ਤਾਂ ਜੱਗੂ ਭਗਵਾਨਪੁਰੀਏ ਦੀ ਮਾਤਾ ਨੂੰ ਹੀ ਜੋ ਹੈ ਉਹ ਨੈਸ਼ਨਲ ਹਾਈਵੇ ਤੇ ਰੱਖ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਉਹਨਾਂ ਦੀ ਮ੍ਰਿਤਕ ਦੇਹ ਨੂੰ ਜੋ national highway Amritsar Jammu Kashmir national highway ਆ, ਉੱਥੇ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਇੱਕ ਵਾਰ ਤਾਂ ਪੁਲਿਸ ਦੇ ਨਾਲ ਸਮਝੌਤਾ ਹੋ ਵੀ ਗਿਆ, ਪਰ ਦੂਸਰੇ ਪਾਸੇ ਜਦੋਂ ਇਹ ਸਮਝੌਤਾ ਪਾਰ ਨਹੀਂ ਲੱਗਾ ਤਾਂ ਪ੍ਰਦਰਸ਼ਨ ਦੁਬਾਰਾ ਸ਼ੁਰੂ ਕਰ ਦਿੱਤਾ ਗਿਆ। ਔਰ ਖਾਸ ਕਰਕੇ ਜਿਹੜਾ ਜੱਗੂ ਜੱਗੂ ਭਗਵਾਨਪੁਰੀਏ ਦੀ ਮਾਤਾ ਦੇ ਨਾਲ ਨੌਜਵਾਨ ਸੀ, ਜਿਹੜਾ ਕਿ ਉਸ ਸਮੇਂ ਮੌਜੂਦ ਸੀ ਜਿਸ ਦਾ ਕਤਲ ਹੋਇਆ, ਉਸ ਦੀ ਵੀ ਮ੍ਰਿਤਕ ਦੇਹ ਜੋ ਹੈ ਉਹ ਬਾਈਪਾਸ ਤੇ ਲਿਆ ਕੇ ਰੱਖ ਦਿੱਤੀ ਗਈ ਹੈ। ਅੰਮ੍ਰਿਤਸਰ ਬਾਈਪਾਸ ਤੇ ਪ੍ਰਦਰਸ਼ਨ ਚੱਲ ਰਿਹਾ। ਦੋਨੋਂ ਹੀ ਮ੍ਰਿਤਕ ਦੇਹਾਂ ਜੋ ਨੇ ਉਹ ਇੱਥੇ ਮੌਜੂਦ ਨੇ। ਪਰਿਵਾਰਿਕ ਮੈਂਬਰਾਂ ਦੀ ਮੰਨੀ ਜਾਵੇ ਤਾਂ ਉਹਨਾਂ ਦਾ ਕਹਿਣਾ ਸੀ ਕਿ ਜਿਹੜੀ ਦਰਖਾਸਤ ਦਿੱਤੀ ਹੈ, ਜੋ ਐਪਲੀਕੇਸ਼ਨ ਮੂਵ ਕੀਤੀ ਹੈ, ਜਦ ਤੱਕ ਉਸ ਤੇ ਕਾਰਵਾਈ ਨਹੀਂ ਹੁੰਦੀ ਇਹ ਪ੍ਰਦਰਸ਼ਨ ਇੱਦਾਂ ਹੀ ਜਾਰੀ ਰਹੇਗਾ। ਪਹਿਲਾਂ ਤਾਂ ਜੱਗੂ ਭਗਵਾਨਪੁਰੀਏ ਦੀ ਮਾਤਾ ਨੂੰ ਹੀ ਜੋ ਹੈ ਉਹ ਨੈਸ਼ਨਲ ਹਾਈਵੇ ਤੇ ਰੱਖ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਉਹਨਾਂ ਦੀ ਮ੍ਰਿਤਕ ਦੇਹ ਨੂੰ ਜੋ national highway Amritsar Jammu Kashmir national highway ਆ, ਉੱਥੇ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਇੱਕ ਵਾਰ ਤਾਂ ਪੁਲਿਸ ਦੇ ਨਾਲ ਸਮਝੌਤਾ ਹੋ ਵੀ ਗਿਆ, ਪਰ ਦੂਸਰੇ ਪਾਸੇ ਜਦੋਂ ਇਹ ਸਮਝੌਤਾ ਪਾਰ ਨਹੀਂ ਲੱਗਾ ਤਾਂ ਪ੍ਰਦਰਸ਼ਨ ਦੁਬਾਰਾ ਸ਼ੁਰੂ ਕਰ ਦਿੱਤਾ ਗਿਆ। ਔਰ ਖਾਸ ਕਰਕੇ ਜਿਹੜਾ ਜੱਗੂ ਜੱਗੂ ਭਗਵਾਨਪੁਰੀਏ ਦੀ ਮਾਤਾ ਦੇ ਨਾਲ ਨੌਜਵਾਨ ਸੀ, ਜਿਹੜਾ ਕਿ ਉਸ ਸਮੇਂ ਮੌਜੂਦ ਸੀ ਜਿਸ ਦਾ ਕਤਲ ਹੋਇਆ, ਉਸ ਦੀ ਵੀ ਮ੍ਰਿਤਕ ਦੇਹ ਜੋ ਹੈ ਉਹ ਬਾਈਪਾਸ ਤੇ ਲਿਆ ਕੇ ਰੱਖ ਦਿੱਤੀ ਗਈ ਹੈ। ਅੰਮ੍ਰਿਤਸਰ ਬਾਈਪਾਸ ਤੇ ਪ੍ਰਦਰਸ਼ਨ ਚੱਲ ਰਿਹਾ। ਦੋਨੋਂ ਹੀ ਮ੍ਰਿਤਕ ਦੇਹਾਂ ਜੋ ਨੇ ਉਹ ਇੱਥੇ ਮੌਜੂਦ ਨੇ। ਪਰਿਵਾਰਿਕ ਮੈਂਬਰਾਂ ਦੀ ਮੰਨੀ ਜਾਵੇ ਤਾਂ ਉਹਨਾਂ ਦਾ ਕਹਿਣਾ ਸੀ ਕਿ ਜਿਹੜੀ ਦਰਖਾਸਤ ਦਿੱਤੀ ਹੈ, ਜੋ ਐਪਲੀਕੇਸ਼ਨ ਮੂਵ ਕੀਤੀ ਹੈ, ਜਦ ਤੱਕ ਉਸ ਤੇ ਕਾਰਵਾਈ ਨਹੀਂ ਹੁੰਦੀ ਇਹ ਪ੍ਰਦਰਸ਼ਨ ਇੱਦਾਂ ਹੀ ਜਾਰੀ ਰਹੇਗਾ। ਪਹਿਲਾਂ ਤਾਂ ਜੱਗੂ ਭਗਵਾਨਪੁਰੀਏ ਦੀ ਮਾਤਾ ਨੂੰ ਹੀ ਜੋ ਹੈ ਉਹ ਨੈਸ਼ਨਲ ਹਾਈਵੇ ਤੇ ਰੱਖ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਉਹਨਾਂ ਦੀ ਮ੍ਰਿਤਕ ਦੇਹ ਨੂੰ ਜੋ national highway Amritsar Jammu Kashmir national highway ਆ, ਉੱਥੇ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਇੱਕ ਵਾਰ ਤਾਂ ਪੁਲਿਸ ਦੇ ਨਾਲ ਸਮਝੌਤਾ ਹੋ ਵੀ ਗਿਆ, ਪਰ ਦੂਸਰੇ ਪਾਸੇ ਜਦੋਂ ਇਹ ਸਮਝੌਤਾ ਪਾਰ ਨਹੀਂ ਲੱਗਾ ਤਾਂ ਪ੍ਰਦਰਸ਼ਨ ਦੁਬਾਰਾ ਸ਼ੁਰੂ ਕਰ ਦਿੱਤਾ ਗਿਆ। ਔਰ ਖਾਸ ਕਰਕੇ ਜਿਹੜਾ ਜੱਗੂ ਜੱਗੂ ਭਗਵਾਨਪੁਰੀਏ ਦੀ ਮਾਤਾ ਦੇ ਨਾਲ ਨੌਜਵਾਨ ਸੀ, ਜਿਹੜਾ ਕਿ ਉਸ ਸਮੇਂ ਮੌਜੂਦ ਸੀ ਜਿਸ ਦਾ ਕਤਲ ਹੋਇਆ, ਉਸ ਦੀ ਵੀ ਮ੍ਰਿਤਕ ਦੇਹ ਜੋ ਹੈ ਉਹ ਬਾਈਪਾਸ ਤੇ ਲਿਆ ਕੇ ਰੱਖ ਦਿੱਤੀ ਗਈ ਹੈ। ਅੰਮ੍ਰਿਤਸਰ ਬਾਈਪਾਸ ਤੇ ਪ੍ਰਦਰਸ਼ਨ ਚੱਲ ਰਿਹਾ। ਦੋਨੋਂ ਹੀ ਮ੍ਰਿਤਕ ਦੇਹਾਂ ਜੋ ਨੇ ਉਹ ਇੱਥੇ ਮੌਜੂਦ ਨੇ। ਪਰਿਵਾਰਿਕ ਮੈਂਬਰਾਂ ਦੀ ਮੰਨੀ ਜਾਵੇ ਤਾਂ ਉਹਨਾਂ ਦਾ ਕਹਿਣਾ ਸੀ ਕਿ ਜਿਹੜੀ ਦਰਖਾਸਤ ਦਿੱਤੀ ਹੈ, ਜੋ ਐਪਲੀਕੇਸ਼ਨ ਮੂਵ ਕੀਤੀ ਹੈ, ਜਦ ਤੱਕ ਉਸ ਤੇ ਕਾਰਵਾਈ ਨਹੀਂ ਹੁੰਦੀ ਇਹ ਪ੍ਰਦਰਸ਼ਨ ਇੱਦਾਂ ਹੀ ਜਾਰੀ ਰਹੇਗਾ। ਪਹਿਲਾਂ ਤਾਂ ਜੱਗੂ ਭਗਵਾਨਪੁਰੀਏ ਦੀ ਮਾਤਾ ਨੂੰ ਹੀ ਜੋ ਹੈ ਉਹ ਨੈਸ਼ਨਲ ਹਾਈਵੇ ਤੇ ਰੱਖ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਉਹਨਾਂ ਦੀ ਮ੍ਰਿਤਕ ਦੇਹ ਨੂੰ ਜੋ national highway Amritsar Jammu Kashmir national highway ਆ, ਉੱਥੇ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਇੱਕ ਵਾਰ ਤਾਂ ਪੁਲਿਸ ਦੇ ਨਾਲ ਸਮਝੌਤਾ ਹੋ ਵੀ ਗਿਆ, ਪਰ ਦੂਸਰੇ ਪਾਸੇ ਜਦੋਂ ਇਹ ਸਮਝੌਤਾ ਪਾਰ ਨਹੀਂ ਲੱਗਾ ਤਾਂ ਪ੍ਰਦਰਸ਼ਨ ਦੁਬਾਰਾ ਸ਼ੁਰੂ ਕਰ ਦਿੱਤਾ ਗਿਆ। ਔਰ ਖਾਸ ਕਰਕੇ ਜਿਹੜਾ ਜੱਗੂ ਜੱਗੂ ਭਗਵਾਨਪੁਰੀਏ ਦੀ ਮਾਤਾ ਦੇ ਨਾਲ ਨੌਜਵਾਨ ਸੀ, ਜਿਹੜਾ ਕਿ ਉਸ ਸਮੇਂ ਮੌਜੂਦ ਸੀ ਜਿਸ ਦਾ ਕਤਲ ਹੋਇਆ, ਉਸ ਦੀ ਵੀ ਮ੍ਰਿਤਕ ਦੇਹ ਜੋ ਹੈ ਉਹ ਬਾਈਪਾਸ ਤੇ ਲਿਆ ਕੇ ਰੱਖ ਦਿੱਤੀ ਗਈ ਹੈ। ਅੰਮ੍ਰਿਤਸਰ ਬਾਈਪਾਸ ਤੇ ਪ੍ਰਦਰਸ਼ਨ ਚੱਲ ਰਿਹਾ। ਦੋਨੋਂ ਹੀ ਮ੍ਰਿਤਕ ਦੇਹਾਂ ਜੋ ਨੇ ਉਹ ਇੱਥੇ ਮੌਜੂਦ ਨੇ। ਪਰਿਵਾਰਿਕ ਮੈਂਬਰਾਂ ਦੀ ਮੰਨੀ ਜਾਵੇ ਤਾਂ ਉਹਨਾਂ ਦਾ ਕਹਿਣਾ ਸੀ ਕਿ ਜਿਹੜੀ ਦਰਖਾਸਤ ਦਿੱਤੀ ਹੈ, ਜੋ ਐਪਲੀਕੇਸ਼ਨ ਮੂਵ ਕੀਤੀ ਹੈ, ਜਦ ਤੱਕ ਉਸ ਤੇ ਕਾਰਵਾਈ ਨਹੀਂ ਹੁੰਦੀ ਇਹ ਪ੍ਰਦਰਸ਼ਨ ਇਦਾਂ ਹੀ ਜਾਰੀ ਰਹੇਗਾ। ਕੈਮਰਾਮੈਨ ਬੰਟੀ ਦੇ ਨਾਲ ਨਿਤਿਨ ਲੂਥਰਾ, Dainik Savera ਟੀਵੀ, ਬਟਾਲਾ।